ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ, ਕੀ ਸਾਰੀ ਗੱਲ ਹੈ?
ਮੇਰਾ ਨਾਮ ਗੁਰਪ੍ਰੀਤ ਕੌਰ ਆ, ਮੇਰੇ ਫਾਦਰ ਦਾ ਨਾਮ ਪ੍ਰਗਟ ਸਿੰਘ ਆ, ਸਾਡਾ ਪਿੰਡ ਸਰਾਈ ਆ। ਮੈਂ ਤੇ ਮੇਰੇ ਮੰਮਾ ਦੋਨੋਂ ਘਰੇ ਸੀ ਮੌਜੂਦ ਉਸ ਟਾਈਮ ਤੇ ਜਦੋਂ ਸਾਡੇ ਘਰੇ ਇੰਨੀ ਵਾਰਦਾਤ ਹੋਈ ਆ। ਜਦੋਂ ਉਹ ਮੁੰਡੇ ਆਏ, ਹਰਜੀਤ ਸਿੰਘ ਆਇਆ, ਹਰਜੀਤ ਸਿੰਘ ਨੇ ਆਉਂਦੇ ਸਾਡੇ ਬਾਹਰਲੇ ਗੇਟ ਤੇ, ਸਾਡਾ ਬਾਹਰਲਾ ਗੇਟ ਵੀ ਖੁੱਲਾ ਸੀ, ਉੱਥੇ ਆਣ ਕੇ ਦਾਤਰ ਮਾਰਿਆ। ਆਪਾਂ ਅਚਾਨਕ ਜਦੋਂ ਆਵਾਜ਼ ਸੁਣੀ ਬਾਹਰ ਆਏ ਮੈਂ ਤੇ ਮੇਰੇ ਮੰਮਾ, ਤੇ ਅਸੀਂ ਉਹਨਾਂ ਨੂੰ ਵੇਖ ਕੇ ਇੱਕਦਮ ਮੰਮਾ ਇੱਧਰਲੇ ਅੰਦਰ ਆ ਗਏ, ਮੈਂ ਦੂਜੇ ਅੰਦਰ ਚਲੇ ਗਈ। ਅਚਾਨਕ ਕੀ ਉਹਨਾਂ ਨੇ ਆਉਂਦਿਆਂ ਹੀ ਦਾਤਰ ਮਾਰੀ ਗਏ, ਗਾਲਾਂ ਕੱਢੀ ਗਏ। ਗਾਲਾਂ ਵੀ ਉਹਨੇ ਮੈਨੂੰ ਇੰਨੀਆਂ ਕੁ ਜ਼ਿਆਦਾ ਕੱਢੀਆਂ ਕਿ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ ਜਿਵੇਂ ਦਾ ਉਹ ਮੈਨੂੰ ਬੋਲਿਆ ਹਰਜੀਤ ਸਿੰਘ ਤੇ ਉਹਦੇ ਸਾਥੀ ਜਿੰਨੇ ਕਮ ਸੇ ਕਮ ਪੰਦਰਾਂ ਸੋਲਾਂ ਤੋਂ ਵੱਧ ਹੀ ਮੁੰਡੇ ਹੋਣੇ, ਬਹੁਤ ਜ਼ਿਆਦਾ ਮੁੰਡਾ ਸੀ ਉਹਨਾਂ ਦੇ ਨਾਲ, ਇੱਥੋਂ ਦੇ ਨਹੀਂ ਕੁਛ ਬਾਹਰੋਂ ਵੀ ਸੀ, ਇੱਥੋਂ ਦੇ ਮੈਨੂੰ ਪਤਾ ਸੀ ਜਿਹੜੇ ਪਿੰਡ ਦੇ ਹੈ ਆ। ਤੇ ਉਹਨਾਂ ਨੇ ਬਹੁਤ ਜ਼ਿਆਦਾ ਬੋਲੇ ਸਾਡੀ, ਫਿਰ ਉਹਨਾਂ ਨੇ ਫਰਿੱਜ ਤੋੜਤੀ, ਹਰ ਇੱਕ ਚੀਜ਼ ਉਹਨਾਂ ਨੇ ਰੋੜਾ ਚਲਾਇਆ। ਮੇਰੇ ਮੰਮਾ ਦੇ ਪੈਰ ਤੇ ਸੱਟ ਲੱਗ ਗਈ ਆ ਜਦੋਂ ਉਹਨਾਂ ਨੇ ਰੋੜੇ ਚਲਾਏ ਆ। ਫਿਰ ਮੰਮਾ ਮੇਰੇ ਦੇ ਪੈਰ ਤੇ ਸੱਟ ਲੱਗੀ, ਉਸੇ ਤਰ੍ਹਾਂ ਮੇਰੇ ਮੰਮਾ ਨੇ ਉਹਦੇ ਪੈਰ ਤੇ ਰੋੜਾ ਵੀ ਜ਼ਰੂਰ ਮਾਰਿਆ ਆ ਹਰਜੀਤ ਸਿੰਘ ਦੇ। ਫਿਰ ਉਹਨਾਂ ਨੇ ਸਾਡੇ ਅਲਮਾਰੀ ਖੋਲੀ, ਅਲਮਾਰੀ ਵਿੱਚੋਂ ਜਿੰਨੇ ਕੱਪੜੇ ਸਾਰਾ ਕੁਝ ਬਾਹਰ ਕੱਢ ਦਿੱਤਾ ਉਹਨਾਂ ਨੇ। ਉਹਦੇ ਵਿੱਚੋਂ ਵੀਹ ਉਹ ਵੀਹ ਹਜ਼ਾਰ ਰੁਪਈਆ ਤੇ ਦੋ ਤੋਲੇ ਸੋਨਾ ਵੀ ਕੱਢ ਲਿਆ। ਸਰ ਗਾਇਬ ਹੀ ਹੋ ਗਿਆ, ਸਾਨੂੰ ਪਤਾ ਹੀ ਨਹੀਂ ਵੀ ਕਿੱਥੇ ਗਿਆ ਸੋਨਾ ਸਾਡਾ ਵੀ। ਹੁਣ ਮੌਕੇ ਤੇ ਤਾਂ ਸਰ ਉਹੀ ਮੌਜੂਦ ਹੀ ਨਾ ਵੀ ਜਿਨ੍ਹਾਂ ਨੇ ਆਣ ਕੇ ਕੱਢਿਆ ਵਾ। ਸਰ ਸਾਨੂੰ ਸਾਨੂੰ ਇਨਸਾਫ ਚਾਹੀਦਾ ਸਾਨੂੰ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਪ੍ਰੀਤ ਕੌਰ ਆ। ਸਾਨੂੰ ਇਨਸਾਫ ਚਾਹੀਦਾ ਆ, ਜਿੱਦਾਂ ਮਰਜ਼ੀ ਸਾਡੇ ਨਾਲ ਇਨਸਾਫ ਕਰੋ ਤੁਸੀਂ।
ਕਾਰਨ ਕੀ ਰਿਹਾ?
ਹਾਂਜੀ,
ਕਾਰਨ ਕੀ ਸੀ, ਕਿਉਂ ਉਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਸਰ ਕਾਰਨ ਇਹ ਸੀ ਕਿ ਕਾਫੀ ਦਿਨਾਂ ਦੇ ਪਟਵਾਰੀ ਸਾਹਿਬ ਕੋਠੇ ਲਿਖਦੇ ਪਏ ਸੀ। ਗੱਲ ਉਹਨਾਂ ਦੀ ਕੋਨਾ ਸਿੰਘ ਸਰਪੰਚ ਨਾਲ ਹੋਈ ਸੀ। ਜੇ ਤੁਹਾਡੀ ਉਹਨਾਂ ਨਾਲ ਗੱਲ ਆ, ਤੁਸੀਂ ਉਹਨਾਂ ਦਾ ਘਰ ਜਾ ਕੇ ਮਾਰੋ, ਉਹਨਾਂ ਦੇ ਵਾਰਦਾਤ ਉਹਨਾਂ ਘਰ ਕਰੋ, ਸਾਡੇ ਘਰ ਕੀ ਕਾਰਨ ਸੀ ਉਹਨਾਂ ਦਾ ਮਾਰਨ? ਇਹ ਗੱਲ ਅਸੀਂ ਵੀ ਉਹਨਾਂ ਨੂੰ ਪੁੱਛਣੀ ਆ ਵੀ ਸਾਡੇ ਘਰ ਕੀ ਕਾਰਨ ਆ, ਇਹ ਸਾਡੇ ਘਰ ਇੰਨੀ ਵਾਰਦਾਤ ਕੀਤੀ ਆ। ਤੁਸੀਂ ਮੌਕੇ ਤੇ ਵੇਖ ਸਕਦੇ ਹੋ ਤਸਵੀਰਾਂ ਸਾਰੀਆਂ।
ਹੋਈ ਜੀ ਸਰ।
ਗੱਲ ਹੋਈ ਜੀ ਕੱਲ ਨਾ ਆਪਣੇ ਇੱਥੇ ਫੁੱਲੇ ਚੱਕ ਦਾ ਵਾ ਤੇ ਸਾਡੇ ਪਿੰਡ ਮੁੰਡਾ ਵਿਆਹਿਆ ਵਾ, ਮਤਲਬ ਉਹਦਾ ਸਾਲਾ ਨਹੀਂ ਕੋਈ ਹੈਗਾ ਤੇ ਇੱਥੇ ਰਹਿੰਦਾ ਵਾ। ਤੇ ਪਟਵਾਰੀ ਆਇਆ ਉਹਦੇ ਘਰ, ਪਟਵਾਰੀ ਉਹਦੇ ਘਰ ਆਇਆ, ਉਹਨੇ ਮੈਨੂੰ ਫੋਨ ਕੀਤਾ ਫੋਨ ਕੀਤਾ ਤੇ ਆਂਦੇ ਪਟਵਾਰੀ ਸਾਹਿਬ ਆਏ ਆ। ਤੇ ਮੈਂ ਪਟਵਾਰੀ ਕੋ ਇਸ ਚੱਕਰ 'ਚ ਚਲ ਗਿਆ ਵੀ ਸਾਡਾ ਬਾਰਾਂ ਚੌਦਾਂ ਕਿੱਲੇ ਝੋਨਾ ਡੁੱਬਾ ਸੱਕੀ ਵੱਲ, ਤੇ ਮੈਂ ਸ਼ਾਇਦ ਗਰਦੌਰੀਆਂ ਕਰਨ ਆਇਆ ਵਾ। ਤੇ ਬਾਅਦ ਚ ਉਹਨਾਂ ਨੇ ਪਟਵਾਰੀ ਸਾਹਿਬ ਨੇ ਦੱਸਿਆ ਵੀ ਨਹੀਂ, ਗਰਦੌਰੀਆਂ ਕਰਕੇ ਨਹੀਂ ਆਇਆ ਮੈਂ, ਸਰਪੰਚ ਜੀ ਕਮਰੇ ਲਿਖਣ ਕਰਕੇ ਆਇਆ ਵਾਂ। ਤੇ ਕਮਰੇ ਉਹ ਲਿਖਣੇ ਜਿਹੜੇ ਜਾਇਜ਼ ਆ, ਵੀ ਨਜਾਇਜ਼ ਨਹੀਂ ਕਰਨਾ, ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਤੰਬੂਆਂ 'ਚ ਰਹਿੰਦਾ ਆ, ਉਹ ਕਮਰੇ ਲਿਖਣੇ ਆ। ਮੈਂ ਜੀ ਪਟਵਾਰੀ ਸਾਹਿਬ ਨੂੰ ਲੈ ਗਿਆ ਦੋ ਚੌਂ ਘਰਾਂ 'ਚ। ਉਹਨੇ ਜਦੋਂ ਸਾਡੇ ਮੁੰਡਾ ਇੱਥੇ ਹਰਜੀਤ ਮੈਂਬਰ ਆ, ਤੇ ਉਹਨੇ ਨਾ ਆਣ ਕੇ ਪਟਵਾਰੀ ਨੂੰ ਡੱਕਤਾ, ਪਟਵਾਰੀ ਨੂੰ ਡੱਕਦਾ, ਪਟਵਾਰੀ ਚਲ ਗਿਆ। ਤੇ ਮੈਂ ਹੱਸਾ ਸਾਬਕਾ ਸਰਪੰਚ, ਤੇ ਮੈਂ ਥੋੜੀ ਇਸ ਗੱਲ ਦੀ ਨਾ ਮਤਲਬ ਆਪਣਾ ਸਮਝਿਆ ਵੀ ਮੇਰੀ ਬੇਇੱਜ਼ਤੀ ਹੋਈ ਆ। ਮੈਂ ਅੱਜ ਉਹਨਾਂ ਨਾਲ ਇੱਥੇ ਗੱਲਬਾਤ ਕੀਤੀ ਮਾੜੀ ਮੋਟੀ, ਚਲੋ ਗਾਲੀ ਗਲੋਚ ਹੋਇਆ ਮਾੜਾ ਮੋਟਾ, ਉਹ ਭੱਜ ਗਿਆ, ਆਪਣੇ ਘਰ ਭੱਜ ਗਿਆ ਵਾ। ਜਦੋਂ ਘਰ ਭੱਜ ਗਿਆ ਤਾਂ ਅਸੀਂ ਆਪੋ ਆਪਣੇ ਘਰੀਂ ਚਲ ਗਏ ਆ, ਘਰੀਂ ਚਲ ਗਏ ਆ। ਇਹ ਜਿਹੜਾ ਮੁੰਡਾ ਜਿਹਦਾ ਘਰ ਭੰਨਿਆ ਵਾ, ਇਹ ਜਦੋਂ ਮੇਰੀ ਗੱਲ ਹੋਈ ਨਾ ਉਦੋਂ ਮੇਰੇ ਲਾਗੇ ਖਲੋਤਾ ਸੀ, ਇਹਨੇ ਨੀ ਕੋਈ ਗੱਲ ਕੀਤੀ, ਮੈਂ ਕੀਤੀ ਆ। ਇਹ ਜਦੋਂ ਅਸੀਂ ਕੋਈ ਘਰ ਨਹੀਂ ਹੈਗੇ, ਇਹ ਸਾਡੀ ਅਹ ਗੁੜੀਆ ਤੇ ਭਾਬੀ ਦੋਵੇਂ ਘਰ ਆ। ਇਹ ਪੰਜੀ ਤੀਹ ਬੰਦੇ ਆਏ ਆ, ਇਹਨਾਂ ਨੇ ਸ਼ੀਸ਼ੇ, ਬੈੱਡ, ਅਲਮਾਰੀਆਂ 'ਚੋਂ ਦੋ ਤੋਲੇ ਸੋਨਾ, ਵੀਹ ਪੰਜੀ ਹਜ਼ਾਰ ਰੁਪਈਆ ਲੈ ਗਏ ਆ, ਫਰਿੱਜਾਂ ਤੱਕ ਤੋੜ ਗਏ ਆ, ਬਹੁਤ ਜ਼ਿਆਦਾ ਨੁਕਸਾਨ ਕਰ ਗਿਆ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਵੀ ਪ੍ਰਸ਼ਾਸਨ ਬਹੁਤ ਵਧੀਆ ਤੇ ਸਾਡੀ ਮਦਦ ਕਰੇ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੇ।
ਪਿੰਡ ਤੋਂ ਜਸਵੀਰ ਸਿੰਘ ਬੋਲਦਾ। ਅੱਜ ਨੌ ਤਰੀਕ ਨੌ ਤਰੀਕ ਮੇਰੀ ਮਤਲਬ ਭਰਾ ਦੀ ਲੜਕੀ ਦੀ ਡੈਥ ਹੋ ਗਈ ਸੀ। ਉਹਦਾ ਅੱਜ ਅਸੀਂ ਚੌਥਾ ਤੇ ਗਏ ਸਾਂ ਤੇ ਇਹਨਾਂ ਨੇ ਮਗਰੋਂ ਕੀ ਕੀਤਾ ਕਿ ਸਾਡਾ ਹਰਜੀਤ ਸਿੰਘ ਮੈਂਬਰ ਪੰਚਾਇਤ ਸੀ, ਉਹ ਕੋਠੇ ਲਿਖਣ ਆਇਆ ਤੇ ਇਹਨਾਂ ਨੇ ਪਟਵਾਰੀ ਦੇ ਸਾਹਮਣੇ ਉਹਨੂੰ ਬੇਇੱਜ਼ਤ ਕੀਤਾ ਤੇ ਉਹਦੇ ਗਲੋਂ ਫੜਿਆ। ਅਸੀਂ ਮੁੜ ਕੇ ਆਏ ਆ, ਇਹ ਸਾਡੇ ਅਸੀਂ ਸਾਰੇ ਇੱਥੇ ਮਕਾਨੇ ਗਏ ਆ। ਇਹ ਮੌਕੇ ਤੇ ਜਿੱਥੋਂ ਮਰਜ਼ੀ ਸਾਡੀ ਗਵਾਹੀ ਲੈ ਲਓ। ਇੱਥੋਂ ਆਣ ਕੇ ਸਾਡੇ ਘਰਾਂ 'ਚ ਤਰੋੜਾ ਚਲਾਇਆ। ਇੱਕੋ ਪਰਲਾ ਮੇਰੇ ਭਰਾ ਦਾ ਘਰ ਜਗੀਰ ਸਿੰਘ ਦਾ, ਉਹਦੀ ਡੈਥ ਹੋ ਚੁੱਕੀ ਆ, ਉਹਦੇ ਘਰ ਵੀ ਤਰੋੜਾ ਚਲਾਇਆ। ਮੇਰੇ ਭਰਾ ਜਗੀਰ ਅਹ ਤਰਲੋਕ ਸਿੰਘ ਦੇ ਗਿੱਟੇ ਤੇ ਰੋੜਾ ਵੱਜਾ, ਪਰ ਅਸੀਂ ਦਾਖਲ ਨਹੀਂ ਕੋਈ ਬੰਦਾ ਕਰਾਇਆ। ਉਹਦੇ ਤੋਂ ਕੀ ਹੋਇਆ ਕਿ ਹਰਪ੍ਰੀਤ ਸਿੰਘ ਕੋਨਾ ਤੇ ਪ੍ਰਗਟ ਸਿੰਘ ਅੱਗੇ ਵਧੇ ਨੇ। ਹਰਪ੍ਰੀਤ ਸਿੰਘ ਕੋਨੇ ਨੇ ਕੁੱਤੇ ਜੁੜੇ ਵੀ ਕਿਹਾ ਸਾਨੂੰ। ਸਾਡੀ ਨੌ ਰਾਣੀ ਇੱਕ ਅੱਖ ਤੋਂ ਹੈਂਡੀਕੈਪ, ਉਹਨੂੰ ਕਿਹਾ ਕੁੱਤੀ ਕਾਲੀ ਵੀ ਕਿਹਾ ਨੇ। ਆਂਦਾ ਮੈਂ ਤੁਹਾਡੀਆਂ ਜਨਾਨੀਆਂ ਥੱਲੇ ਲੰਮੇ ਇਹ ਬੋਲੋ, ਇਹਨੂੰ ਬੋਲਣ ਦਾ ਅਧਿਕਾਰ। ਲੜਾਈ ਸਾਡੀ ਮਜਬੀਆਂ ਮਜਬੀਆਂ ਦੀ ਆ। ਇਹਨਾਂ ਇਹਦਾ ਮਤਲਬ ਕੀ ਜੱਟ ਦਾ ਹੁੰਦਾ ਵਿੱਚ? ਇਹ ਅਸੀਂ ਮਰ ਜਾਈਏ, ਰਹਿ ਜਾਈਏ, ਇਹ ਕੋਈ ਗੱਲ ਨਹੀਂ, ਸਾਡੇ ਨੂੰ ਕੋਈ ਜੱਟ ਆਇਆ। ਇਹ ਕੋਨਾ ਹਰਪ੍ਰੀਤ ਸਿੰਘ ਕੋਨੇ ਨੇ ਸਭ ਤੋਂ ਅੱਗੇ ਜ਼ਿਆਦਾ ਵੱਧ ਕੇ ਰੋੜੇ ਮਾਰੇ ਨੇ। ਸਾਰਾ ਨੁਕਸਾਨ ਕੋਨੇ ਕੀਤਾ, ਪਲਾਨਿੰਗ ਕੋਨੇ ਬਣਾਈ ਆ। ਤੇ ਪ੍ਰਗਟ ਸਿੰਘ ਤੇ ਅੱਗੇ ਵੀ ਚੌਥਾ ਮਹੀਨਾ ਸੱਤ ਤਰੀਕ ਨੂੰ ਮੇਰੇ ਭਤੀਜੇ ਹਰਜੀਤ ਸਿੰਘ ਦਾ ਟੈਂਪੂ ਜੋ ਕੱਢ ਕੇ ਸਿਰ ਪਾੜਿਆ, ਦੋ ਛੱਬੀਆਂ ਦਾ ਰਿਜ਼ਲਟ ਸੀਟੀ ਸਕੈਨ ਹੋਈ, ਥਾਣੇ ਆਈ ਆ। ਇਹਨਾਂ ਨੇ ਮਤਲਬ ਹੱਦ ਤੱਕ ਕੋਈ ਕਾਰਵਾਈ, ਦੋ ਬੰਦੇ, ਇੱਕ ਬੰਦਾ ਫੜਿਆ ਅਰਜਨ ਸਿੰਘ ਤੇ ਜਿਹੜਾ ਜੋਧਵੀਰ ਸਿੰਘ ਟਿੰਡੂ ਆ, ਉਹ ਹੋਰ ਕੇਸ ਫੜਿਆ ਸੀ। ਉਹਦੀ ਬਾਅਦ ਇਹਨਾਂ ਪਤਾ ਨਹੀਂ ਬੰਦੀ ਪਾਈ ਆ ਕਿ ਨਹੀਂ ਪਾਈ ਤੇ ਬਾਕੀ ਚਾਰ ਬੰਦੇ ਬਾਹਰ ਫਿਰਦੇ ਆ। ਅੱਜ ਅਸੀਂ ਦੀਪਕ ਦੀ ਦੁਕਾਨ ਤੋਂ ਦਵਾਈ ਲਈ ਆ, ਮੈਂ, ਮੇਰਾ ਭਤੀਜਾ ਹਰਪਾਲ ਸਿੰਘ ਪਿੰਕਾ। ਇਹਨਾਂ ਉੱਥੇ ਵੀ ਸਾਡਾ ਰਸਤਾ ਰੋਕਣ ਦੀ ਕੋਸ਼ਿਸ਼ ਕੀਤੀ ਆ। ਹਰਪ੍ਰੀਤ ਸਿੰਘ happy ਦੇ ਨਾਲ ਉਹਦੇ ਹੋਰ ਅਣਪਛਾਤੇ ਬੰਦੇ ਸੀ। ਅਸੀਂ ਹਾਂਜੀ ਅਸੀਂ ਇਹ ਮੰਗ ਕਰਦੇ ਆ, ਜੋ ਸਾਡੇ ਤੇ ਕਾਰਵਾਈ ਬਣਦੀ ਆ ਸਾਡੇ ਤੇ ਕਰੋ, ਜੋ ਇਹਨਾਂ ਦੇ ਬਣਦੀ ਆ ਇਹਨਾਂ ਦੇ ਕਰੋ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ?
ਪਹਿਲੇ ਚਾਰ ਬੰਦੇ ਆ, ਉਹਨਾਂ ਦੇ ਰਸਤੇ ਪਾ ਕੇ ਉਹਨਾਂ ਨੂੰ ਜੇਲੇ ਭੇਜਿਆ ਜਾਵੇ। ਇਹ ਮਤਲਬ ਇਹਨਾਂ ਦੇ ਬੜੇ ਬੜੇ ਲਿੰਕ ਆ ਬੰਦਿਆਂ ਨਾਲ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.